Bhaana Sidhu ਦੀ ਹੋਈ ਗ੍ਰਿਫਤਾਰੀ ਤੇ ਦੇਸ਼ ਦੇ ਨਾਲ-ਨਾਲ ਹੁਣ ਵਿਦੇਸ਼ਾਂ ਤੋਂ ਵੀ ਭਾਨਾ ਸਿੱਧੂ ਦੇ ਹੱਕ ਵਿੱਚ ਵੀਡੀਓ ਆਉਣੀਆਂ ਸ਼ੁਰੂ ਹੋ ਗਈਆਂ ਹਨ। ਪਾਕਿਸਤਾਨ ਪੰਜਾਬ ਤੋਂ ਸੋਸ਼ਲ ਮੀਡੀਆ ਸਟਾਰ ਅੰਜੁਮ ਵੀ ਭਾਨਾ ਸਿੱਧੂ ਦੇ ਹੱਕ ਵਿੱਚ ਬੋਲਦੇ ਹੋਏ ਸੱਚੀਆਂ ਤੇ ਖਰੀਆਂ ਗੱਲਾਂ ਸੁਣਾ ਗਿਆ, ਜਿਸ ਦੀ ਪੂਰੀ ਵੀਡੀਓ ਤੁਸੀਂ ਅੱਗੇ ਦੇਖ ਸਕਦੇ ਹੋ। ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸ਼ੇਅਰ ਕਰਕੇ ਸਪੋਰਟ ਜ਼ਰੂਰ ਕਰਿਓ।
ਸਿਆਣੇ ਕਹਿੰਦੇ ਵੀ ਸੋਟਾ ਮਾਰਿਆਂ ਪਾਣੀ ਦੋ ਨਹੀਂ ਹੁੰਦਾ। ਐਸਾ ਦੌਰ ਚੱਲ ਰਿਹਾ ਵੀ ਸੱਚੇ ਬੰਦੇ ਦੀ, ਗਰੀਬ ਦੀ ਗੱਲ ਕਰਨ ਵਾਲੇ ਬੰਦੇ ਦੀ ਕਦਰ ਨਹੀਂ ਰਹੀ। ਹਾਂ, ਜੀਂਦੇ ਦੀ ਤਾਂ ਕਰਦੇ ਨਹੀਂ, ਮਰਨ ਤੋਂ ਬਾਅਦ ਚਾਹੇ ਬੂਸਟਾਂ ਦੇ ਉੱਤੇ ਮੂਰਤਾਂ ਬਣਾਈ ਫਿਰਨ, ਜੀਂਦੇ ਦੀ ਕੋਈ ਨਹੀਂ ਕਰਦੇ। ਮੈਂ ਇੱਕ ਥਾਂ ਦੀ ਗੱਲ ਨਹੀਂ ਕਰਦਾ, ਪੂਰੀ ਦੁਨੀਆ ਦੇ ਵਿੱਚ ਹੀ ਇਹੀ ਹਾਲ। ਚੜ੍ਹਦੇ ਪੰਜਾਬ 'ਚ ਨਾ ਮੁੰਡਾ ਭਾਨਾ ਸਿੱਧੂ, ਲੈ ਉਹ ਕਰਦਾ ਕੀ ਸੀ ਵੀ ਜਿਹੜੇ ਗਰੀਬ ਲੋਕਾਂ ਨੇ ਜ਼ਮੀਨ ਵੇਚ ਕੇ, ਟੂਮਾਂ ਵੇਚ ਕੇ ਏਜੰਟਾਂ ਨੂੰ ਪੈਸੇ ਦਿੱਤੇ, ਅਗਾਂਹ ਫਰਾਡ ਹੋ ਗਿਆ, ਲੈ ਉਹ ਪੈਸੇ ਮੜਾਉਂਦਾ ਸੀ। ਤੂੰ ਦੱਸ ਵੀ ਉਹ ਮਾੜਾ ਕਰਦਾ ਸੀ? ਲੈ ਕੋਈ ਚਤਰ ਚਲਾਕ ਜਨਾਨੀ ਨੂੰ ਅੱਗੇ ਲਾ ਕੇ ਨਾ ਉੱਤੇ ਝੂਠਾ ਪਰਚਾ ਕਰਾ ਤਾ, ਆਖੇ ਮੇਰਾ ਦਸ ਹਜ਼ਾਰ ਖਾਧਾ। ਵੀ ਜਿਹਨੇ ਦੁਨੀਆ ਦੇ ਲੱਖਾਂ ਮੜਾ ਤੇ, ਉਹ ਤੇਰੇ ਦਸ ਹਜ਼ਾਰ ਤੇ ਬੈਠਿਆ, ਬਸ ਉਹ ਖੇਹ ਖਰਾਬ ਕਰਨ ਵਾਸਤੇ। ਹੈਂ? ਤੇ ਤੁਸੀਂ ਕਹੋਗੇ ਵੀ ਤੂੰ ਚੌਥੇ ਪਾਸੇ, ਵੀ ਮੈਂ ਇੱਕ ਤਾਂ ਉਹ ਸਾਡਾ ਪੰਜਾਬੀ ਭਰਾ ਸੀ, ਹੈਂ, ਦੂਜਾ ਉਹ ਹੱਕ ਸੱਚ ਨਾਲ ਖਲੋਣ ਵਾਲਾ ਮੁੰਡਾ, ਤੀਜਾ ਮੇਰਾ ਬੇਲੀ ਵੀ ਹੈ। ਫਿਰ ਬੇਲੀਆਂ ਦਾ ਤਾਂ ਕੰਮ ਆ ਵੀ ਔਖੇ ਟਾਈਮ ਤੇ ਨਾਲ ਖਲੋਣਾ। ਮੈਂ ਕਹਿੰਦਾ ਵੀ ਜਿਹੜੇ ਬੰਦਿਆਂ ਦੇ ਉਹਨੇ ਪੈਸੇ ਮੜਾਏ ਸੀ, ਹਜ਼ਾਰਾਂ ਬੰਦਿਆਂ ਦੇ, ਉਹ ਇੱਕ ਇੱਕ ਵੀ ਨਿਕਲਦਾ ਤੇ ਹਜ਼ਾਰਾਂ ਲੋਕ ਬਣਦੇ ਉਹਦੇ ਵਾਸਤੇ ਗੱਲ ਕਰਨ ਵਾਲੇ। ਪਰ ਇੱਥੇ ਚੰਗੇ ਦੀ ਕਦਰ ਹੀ ਕੋਈ ਨਹੀਂ। ਇੱਥੇ ਜਿਹੜਾ ਜਿੰਨਾ ਝੂਠਾ ਹੋਊਗਾ, ਜਿੰਨਾ ਦੋ ਨੰਬਰ ਹੋਊਗਾ ਨਾ, ਜਿੰਨੀਆਂ ਉਸਤਾਦੀਆਂ ਕਰੂਗਾ, ਲੈ ਉਹਦੀ ਇੱਜ਼ਤ ਆ। ਇੱਥੇ ਪਤਾ ਕਿੱਦਾਂ ਦੇ ਬੰਦੇ ਦੀ ਇੱਜ਼ਤ ਆ? ਜਿੱਦਾਂ ਕੋਈ ਬਾਬਾ ਨਾ ਬੈਂਕ 'ਚ ਗਿਆ, ਉਹਨੇ ਜਾ ਕੇ ਹਜ਼ਾਰ ਰੁਪਈਏ ਦਾ ਚੈੱਕ ਭਰ ਕੇ ਨਾ ਮੈਨੇਜਰ ਨੂੰ ਦਿੱਤਾ। ਮੈਨੇਜਰ ਕਹਿੰਦਾ ਜੀ ਨਵਾਂ ਕਾਨੂੰਨ ਆਇਆ, ਪੰਜ ਹਜ਼ਾਰ ਤੋਂ ਘੱਟ ਕੇ ਪੈਸੇ ਨਹੀਂ ਦਿੰਦੇ। ਕਹਿੰਦਾ ਅੱਛਾ। ਉਹਨੇ ਪੰਜ ਹਜ਼ਾਰ ਦਾ ਚੈੱਕ ਭਰਿਆ, ਫਿਰ ਮੈਨੇਜਰ ਨੂੰ ਦਿਆ। ਉਹ ਮੈਨੇਜਰ ਨੇ ਪੰਜ ਹਜ਼ਾਰ ਰੁਪਈਆ ਬਾਬੇ ਨੂੰ ਫੜਾ ਤਾ। ਬਾਬਾ ਫੜ ਕੇ ਕਹਿੰਦਾ ਵੀ ਜਮ੍ਹਾਂ ਕਰਾਉਣ ਤੇ ਤਾਂ ਕੋਈ ਕਾਨੂੰਨ ਨਹੀਂ ਆਇਆ? ਉਹ ਕਹਿੰਦਾ ਜੀ ਕੋਈ ਨਹੀਂ। ਬਾਬੇ ਨੇ ਹਜ਼ਾਰ ਰੁਪਈਆ ਜੇਬ 'ਚ ਪਾ ਕੇ ਨਾ ਚਾਰੋਂ ਦੇ ਮੂਹਰੇ ਧਰ ਕੇ ਕਹਿੰਦਾ, ਆਖਿਆ ਮੇਰੇ ਖਾਤੇ 'ਚ ਜਮ੍ਹਾਂ ਕਰ ਦੇ।